ਸਤਨਾਮ ਜੀ, ਤੁਹਾਡੇ ਅ, ਜਾਣਕਾਰੀ ਮਿਲਦੀ ਵੀ ਤੁਹਾਡਾ ਬੇਟਾ ਜਿਹੜਾ ਕੀ ਹੈ ਪਾਕਿਸਤਾਨ ਬਾਰਡਰ ਪਾਰ ਕਰਕੇ, ਕੀ ਕੁਝ ਹੈ ਜਾਣਕਾਰੀ, ਕੀ ਨਾਮ ਕੀ ਤੁਹਾਡੇ ਬੇਟੇ ਦਾ?
ਬੇ ਮੇਰੇ ਬੇਟੇ ਦਾ ਨਾਮ ਜੀ ਸ਼ਰਨਦੀਪ ਸਿੰਘ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਇਹ ਕੀ Pakistan Rangers ਨੇ ਪਕੜਿਆ ਹੈਗਾ ਵਾ?
ਹਾਂਜੀ, ਮੈਨੂੰ ਪਰਸੋਂ ਜੀ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਜੀ, ਉਹ ਵੀ ਰਿਸ਼ਤੇਦਾਰਾਂ ਨੇ ਮੈਨੂੰ ਖਬਰ ਭੇਜੀ ਹੈ ਜੀ, ਉਹ ਤੋਂ ਪਤਾ ਲੱਗਿਆ ਜ਼ਿਆਦਾਤਰ ਜਿਨ੍ਹਾਂ ਨੇ ਦੇਖੀ ਜੀ।
ਅੱਛਾ।
ਹਾਂਜੀ।
ਨਹੀਂ, ਤੁਹਾਨੂੰ ਤੁਸੀਂ ਬੀ ਐਸ ਐਫ ਨੇ ਕੰਟੈਕਟ ਕੀਤਾ, ਕੁਝ ਪਤਾ ਲੱਗਾ ਉਹਨਾਂ ਤੋਂ, ਬੀ ਐਸ ਐਫ ਤੋਂ?
ਨਹੀਂ ਜੀ, ਬੀ ਐਸ ਐਫ ਉਸੇ ਰਾਤ ਸਾਡੇ ਕੋਲ ਇੱਥੇ ਸਰਪੰਚ ਸਾਹਿਬ ਦੇ ਘਰ ਆਏ ਸੀ ਜੀ ਅਤੇ ਉਹਨਾਂ ਨੇ ਪੁੱਛਗਿੱਛ ਕੀਤੀ ਸੀ ਜੀ ਮੇਰੇ ਕੋਲੋਂ।
ਅੱਛਾ।
ਹਾਂਜੀ ਜਨਾਬ।
ਨਹੀਂ, ਹੁਣ ਕੀ ਜਾਣਕਾਰੀ ਹੈਗੀ ਕਿ ਬੇਟਾ ਤੁਹਾਡਾ Pakistan Rangers ਕੋਲ ਹੈਗਾ ਕਿ ਜਾਂ ਨਹੀਂ ਹੈ, ਕੁਝ ਕੀ ਜਾਣਕਾਰੀ ਤੁਹਾਡੇ ਕੋਲ?
ਨਹੀਂ ਜੀ, ਸਾਡੇ ਕੋਲ ਤਾਂ ਅਸੀਂ ਤਾਂ ਉਹ ਜੋ ਜਾਣਕਾਰੀ ਖਬਰ ਸੋਸ਼ਲ ਮੀਡੀਆ ਰਾਹੀਂ ਜਾਂ ਉਹ ਆਈ ਆ ਉਹਦੇ ਤੇ ਰਾਹੀਂ ਸਾਨੂੰ ਪਤਾ ਲੱਗਾ, ਜਾਂ ਜਿਹਨੂੰ ਸਾਨੂੰ ਬੀ ਐਸ ਐਫ ਦੇ ਮੁਲਾਜ਼ਮ ਦੱਸ ਕੇ ਗਏ ਜੀ, ਉਹਨਾਂ ਰਾਹੀਂ ਪਤਾ ਲੱਗਿਆ, ਜ਼ਿਆਦਾ ਯਕੀਨ ਹੋਇਆ ਜੀ।
ਨਹੀਂ, ਉਹ ਕੀ ਦੱਸ ਕੇ ਗਏ ਮੁਲਾਜ਼ਮ?
ਉਹ ਮੁਲਾਜ਼ਮ ਇਹ ਦੱਸ ਕੇ ਗਿਆ ਜੀ, ਤੁਹਾਡਾ ਬੱਚਾ ਉੱਧਰ ਪਾਕਿਸਤਾਨ ਗਿਆ ਜੀ ਅਤੇ ਉੱਧਰਲੀ ਫੌਜ ਜਾਂ ਪੁਲਿਸ ਮੈਨੂੰ ਯਾਦ ਨਹੀਂ ਵੀ ਉਹਨਾਂ ਦੇ ਕਸਟਡੀ 'ਚ ਆ ਜੀ, ਉੱਧਰ ਉੱਧਰਲੀ ਉੱਧਰ ਹੈ ਜੀ ਫੜਿਆ ਹੋਇਆ।
ਤੇ ਤੁਹਾਡਾ ਬੇਟਾ ਕੰਮ ਕੀ ਕਰਦਾ ਸੀਗਾ?
ਕੰਮ ਜੀ ਉਹਦੀ ਉਮਰ ਲਗਭਗ ਹਜੇ ਅੱਜ ਦੋ ਪਹਿਲਾਂ ਜੀ ਉਹ ਸਪੋਰਟਸਮੈਨ ਸੀ, ਕੁਸ਼ਤੀ ਕਰਦਾ ਸੀ ਜੀ, ਰੈਸਲਰ ਸੀ ਜੀ, ਕੁਸ਼ਤੀ ਕਰਦਾ ਸੀ ਜੀ।
ਅੱਛਾ ਜੀ। ਅੱਛਾ। ਹੂੰ ਹੂੰ।
ਅਤੇ ਉਸ ਤੋਂ ਬਾਅਦ ਜੀ ਚੌਵੀ ਦੇ ਵਿੱਚ ਉਹਦੇ ਸੱਟ ਸੁੱਟ ਲੱਗ ਗਈ, ਝਗੜਾ ਝੁਗੜਾ ਹੋ ਗਿਆ ਉਹਦੇ ਨਾਲ, ਉਹਦੇ ਸੱਟਾਂ ਥੋੜ੍ਹੀਆਂ ਲੱਗ ਗਈਆਂ ਅਤੇ ਉਹ ਬਾਅਦ ਦੇ ਵਿੱਚ ਮੈਂਟਲੀ ਥੋੜ੍ਹਾ ਜਿਹਾ ਹੋ ਗਿਆ ਡਿਸਟਰਬ ਜਿਹਾ ਅਤੇ ਉਹ ਨਸ਼ਾ ਨੁਸ਼ਾ ਕਰਨ ਲੱਗ ਗਿਆ ਜੀ।
ਅੱਛਾ।
ਹਾਂਜੀ।
ਤੁਹਾਡੇ ਬੇਟੇ 'ਤੇ ਕੋਈ ਪਰਚੇ ਵੀ ਦਰਜ ਹੈ ਪਹਿਲਾਂ?
ਜੀ ਇੱਕ ਆ ਜੀ, ਉਹ ਵੀ ਇਸ ਮੇਰੇ ਖਿਆਲ ਨਾਲ ਸੱਤਵੇਂ ਮਹੀਨੇ ਦਾ ਜੀ ਕੋਈ।
ਅੱਛਾ, ਕਿਸ ਚੀਜ਼ ਦਾ ਪਰਚਾ ਦਰਜ ਹੈ?
ਹਾਂਜੀ, ਉਹ ਲੜਾਈ ਝਗੜਾ ਹੋਇਆ ਸੀ ਜੀ।
ਅ, ਤੁਸੀਂ ਕੰਮ ਕੀ ਕਰਦੇ ਹੋ?
ਮੈਂ ਜੀ ਮੇਰੇ ਕੋਲ ਥੋੜ੍ਹੀ ਜਿਹੀ ਜ਼ਮੀਨ ਆ ਜੀ, ਖੇਤੀਬਾੜੀ ਕਰਦਾ ਜੀ।
ਤੇ ਹੁਣ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੁਸੀਂ ਇਸ ਬਾਰੇ ਕੁਝ? ਪੁਲਿਸ ਨਾਲ ਗੱਲ ਹੋਈ ਤੁਹਾਡੀ?
ਹਾਂ ਜਨਾਬ, ਪੁਲਿਸ ਨੂੰ ਮੈਂ ਉਹ ਦੋ ਤਰੀਕ ਤੋਂ ਘਰੋਂ ਮਿਸ ਹੋਇਆ ਸੀ ਜੀ ਅਤੇ ਮੈਂ ਇੱਧਰ ਰਿਸ਼ਤੇਦਾਰੀਆਂ 'ਚ ਲੱਭਣ ਲੁੱਭਣ ਦੇ ਕਰਕੇ ਲੱਭਦਾ ਰੁੱਭਦਾ ਰਿਹਾ, ਪੁੱਛਗਿੱਛ ਕੀਤੀ ਜੀ ਯਾਰਾਂ ਦੋਸਤਾਂ ਕੋਲੋਂ ਅਤੇ ਫਿਰ ਮੈਨੂੰ ਸੱਤ ਤਰੀਕ ਨੂੰ ਮੈਂ ਰਿਪੋਰਟ ਕੀਤੀ ਸੀ ਜੀ ਥਾਣੇ ਵੀ ਮੇਰਾ ਮੁੰਡਾ ਦੋ ਤਰੀਕ ਤੋਂ ਮਿਸ ਆ ਜੀ।
ਦੋ ਦਸੰਬਰ ਤੋਂ?
ਦੋ ਨਵੰਬਰ ਤੋਂ ਜੀ।
ਦੋ ਨਵੰਬਰ ਤੋਂ ਗਾਇਬ ਹੈ ਇਹ?
ਹਾਂਜੀ ਹਾਂਜੀ।
ਪਿਛਲੇ ਮਹੀਨੇ ਤੋਂ ਗਾਇਬ ਹੈ।
ਜੀ ਸਰ। ਦੋ
ਤੇ ਬੀ ਐਸ ਐਫ ਤੁਹਾਡੇ ਕੋਲ ਕਦੋਂ ਆਈ ਹੈ ਫਿਰ ਇਹ?
ਇਹ ਜੀ ਆ ਜਿੱਦਣ ਮੇਰੇ ਖਿਆਲ ਨਾਲ ਇੱਕੀ ਤਰੀਕ ਨੂੰ ਜਿੱਦਣ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਸਾਨੂੰ, ਉੱਦਣ ਰਾਤ ਨੂੰ ਬੀ ਐਸ ਐਫ ਵਾਲੇ ਆਏ ਜੀ ਸਾਡੇ ਘਰੇ।
ਇੱਕੀ ਦਸੰਬਰ ਨੂੰ ਆਈ ਹੈ ਤੁਹਾਡੇ ਕੋਲ?
ਹਾਂ ਸ਼ਾਇਦ ਜੀ ਉਹ ਮੇਰੇ ਇਹੀ ਹੈ ਲਗਭਗ ਜੀ, ਇੱਕੀ ਦਸੰਬਰ ਹੀ ਹੈ ਸ਼ਾਇਦ ਜੀ।
ਅੱਛਾ, ਤੇ ਤੁਹਾਨੂੰ ਪ- ਪ- ਪਤਾ ਨਹੀਂ ਲੱਗਾ ਬੇਟਾ ਗਿਆ ਕਿੱਥੇ, ਕੀ ਦੱਸ ਕੇ ਗਿਆ ਸੀ ਘਰੋਂ?
ਨਹੀਂ ਜੀ, ਘਰੋਂ ਕੁਛ ਨਹੀਂ ਦੱਸ ਕੇ ਗਿਆ ਜੀ ਸਾਨੂੰ। ਅਸੀਂ ਉਹ ਕਿਸ ਜਿਸ ਮੁੰਡੇ ਦੇ ਨਾਲ ਗਿਆ ਸੀ, ਅਸੀਂ ਉਹਦੇ ਕੋਲੋਂ ਪੁੱਛਿਆ, ਉਹ ਮੁੰਡਾ ਸਾਨੂੰ ਜੀ।